ਇਹਨਾਂ ਨੇ ਕਿਹਾ ਵੀ ਇਹ ਨੱਚਣ ਟੱਪਣ ਵਾਲੀਆਂ ਫਿਲਮਾਂ ਬਣਾਉਂਦੇ ਨੇ। ਜਿਹੜਾ ਸਮਾਜ ਤੇ ਜਿਹੜੀ ਸੁਸਾਇਟੀ ਨੱਚ ਟੱਪ ਨਹੀਂ ਸਕਦੀ, ਗਾ ਨਹੀਂ ਸਕਦੀ, ਡਾਂਸ ਨਹੀਂ ਕਰ ਸਕਦੀ, ਉਹ ਮਰੀ ਹੋਈ ਸੁਸਾਇਟੀ ਆ, ਉਹ ਮਰਿਆ ਹੋਇਆ ਸਮਾਜ ਹੈ। ਜਿਹੜੇ ਜਿਹੜਾ ਸਮਾਜ ਮੁਹੱਬਤ ਦੀ, ਰੋਮਾਂਸ ਦੀ ਗੱਲ ਨਹੀਂ ਕਰਦਾ, ਉਹ ਸਾਰੀ ਡਾਂਸ ਦੇ ਉੱਤੇ ਤੇ ਅਲੱਗ-ਅਲੱਗ ਮੁਲਕਾਂ ਦੇ ਵਿੱਚ ਫਿਲਮਕਾਰ ਹੈ ਜਿਹੜਾ ਉਹ ਘੁੰਮ ਰਿਹਾ ਤੇ ਡਾਂਸ ਫਾਰਮਸ ਨੇ ਜਾਂ ਜਿਹੜੇ ਵੀ ਵਣਜਾਰਿਆਂ ਉੱਤੇ ਫਿਲਮ ਬਣਾਉਂਦਾ। ਉਹਦੇ ਵਿੱਚ ਜਿਹੜੇ ਇਹ ਮੈਨੂੰ ਬਹੁਤ ਹੈਰਾਨੀ ਹੁੰਦੀ ਹੈ, ਤੁਸੀਂ ਦੱਸਿਓ ਮੈਨੂੰ ਜੇ ਤੁਹਾਡੇ ਕੋਲ ਇਹ ਗੀਤ ਹੋਣ, ਕਿਉਂਕਿ ਤੁਸੀਂ ਸਾਰੇ ਕਲਾ ਨਾਲ ਜੁੜੇ ਹੋਏ ਹੋ। ਉਹ ਇੱਕ ਐਸਾ ਗੀਤ ਗਾਉਂਦੇ ਨੇ, ਐਸਾ ਡਾਂਸ ਕਰਦੇ ਨੇ ਜਿਹਦੇ ਵਿੱਚ ਦਾਦੀ ਵੀ ਨੱਚ ਰਹੀ ਆ, ਜਿਹਦੇ 'ਚ ਦਾਦਾ ਵੀ ਨੱਚ ਰਿਹਾ, ਜਿਹਦੇ 'ਚ ਛੋਟੀ ਤੋਂ ਛੋਟੀ ਬੱਚੀ ਨੱਚ ਰਹੀ ਆ, ਪਿਓ ਨੱਚ ਰਿਹਾ, ਮੁੰਡਾ ਨੱਚ ਰਿਹਾ, ਭਤੀਜਾ, ਸਭ ਨੱਚ ਰਹੇ ਨੇ। ਸਾਡੇ ਕੋਲ ਕੋਈ ਗੀਤ ਹੈ ਜਾਂ ਸਾਡੇ ਕੋਲ ਕੋਈ ਡਾਂਸ ਹੈਗਾ ਜਿਹਦੇ 'ਚ ਅਸੀਂ ਸਾਰਾ ਪਰਿਵਾਰ ਨੱਚਦੇ ਹੋਈਏ ਤੇ ਜਿਹੜਾ ਵਲਗਰ ਨਾ ਹੋਵੇ, ਜਿਹੜਾ ਸਾਨੂੰ ਇਹ ਨਾ ਲੱਗੇ ਵੀ ਇਹ ਸੁਣਿਆ ਨਹੀਂ ਜਾ ਸਕਦਾ ਜਾਂ ਕੋਈ। ਸੋ ਸੋ ਨੱਚਣਾ ਬਹੁਤ ਸੋਹਣੀ ਚੀਜ਼ ਹੈ ਤੇ ਗਾਉਣਾ ਬਹੁਤ ਸੋਹਣੀ ਚੀਜ਼ ਆ। ਮੈਨੂੰ ਇਹ ਲੱਗਦਾ ਵੀ ਉਹ ਉਹ ਤਾਂ ਬਣਦੀਆਂ ਰਹਿਣੀਆਂ ਚਾਹੀਦੀਆਂ ਨੇ ਫਿਲਮਾਂ। ਤੇ ਦੂਜਾ ਜਿਹੜੀ ਮਤਲਬ ਤੁਸੀਂ ਸਾਰੇ ਜਾਣਦੇ ਹੋ, ਮਤਲਬ ਮੇਰੇ ਤੋਂ ਵੱਧ ਸਿਆਣੇ ਹੋ, ਤੁਹਾਨੂੰ ਸਾਰੀ ਜਾਣਕਾਰੀ ਹੈ ਇਹਦੇ ਬਾਰੇ, ਪਰ ਮੇਰਾ ਲਾਲਚ ਥੋੜ੍ਹਾ ਜਿਹਾ ਹੈ ਕਿ ਨੌਜਵਾਨ ਮੁੰਡੇ ਜਿਹੜੇ ਕੁੜੀਆਂ ਬੈਠੇ ਨੇ ਉਹਨਾਂ ਨਾਲ ਇਹ ਜਾਣਕਾਰੀ ਸਾਂਝੀ ਕਰ ਲਈ ਜਾਵੇ। ਤੁਹਾਨੂੰ ਪਤਾ ਹੀ ਹੈ, ਮੈਂ ਇਹ ਮੰਨ ਕੇ ਚੱਲਦਾ ਕਿ ਤੁਹਾਨੂੰ ਇਹ ਸਾਰੀ ਜਾਣਕਾਰੀ ਹੈਗੀ ਆ। ਤਾਂ ਪੰਜਾਬੀ, ਕਿਉਂਕਿ ਅਸੀਂ ਸਿਨੇਮਾ ਅੱਜ ਦਿਵਸ ਮਨਾ ਰਹੇ ਹਾਂ, ਇਸ ਦਿਨ ਫਿਲਮਾਂ ਪੰਜਾਬੀ ਜਿਹੜੀਆਂ ਸੀ ਉਹ ਰਿਲੀਜ਼ ਹੋਈ ਸੀ ਪਹਿਲੀ ਫਿਲਮ, ਹਾਂਜੀ ਪਹਿਲੀ ਫਿਲਮ ਰਿਲੀਜ਼ ਹੋਈ ਸੀ। ਵੈਸੇ ਉਹ ਕਿਹਾ ਜਾਂਦਾ ਕਿ ਉੱਨੀ ਸੌ ਅਠਾਈ ਤੋਂ ਹੀ ਕੋਸ਼ਿਸ਼ਾਂ ਜਾਰੀ ਸੀ ਬਣਨ ਦੀਆਂ। ਹਾਂਜੀ, ਤੇ ਉਹਦੇ ਨਾਲ ਇੱਕ ਸੰਬੰਧਿਤ ਇਹ ਆ ਕਿ ਬੰਗਾਲੀਆਂ ਨੇ ਇਹਦੇ ਵਿੱਚ ਮਦਦ ਕੀਤੀ ਸੀ ਪਹਿਲੀਆਂ। ਯੂਨੀਵਰਸਿਟੀ ਲਾਹੌਰ 'ਚ ਪੜ੍ਹਾਉਂਦਾ ਹੈ ਉਹ ਜਿਹੜਾ ਬੰਦਾ ਹੈ, ਉਹ ਕੁਛ ਉਹਦਾ ਇਸ ਗੱਲ 'ਚ ਦਿਲਚਸਪੀ ਹੈ ਕਿ ਜਿਹੜੀ ਸਾਇੰਸ ਹੈ, ਕਿਉਂਕਿ ਸਾਇੰਸ ਉਦੋਂ ਨਵੀਂ ਨਵੀਂ ਆ ਰਹੀ ਹੈ ਤੇ ਸਾਇੰਸ ਸਿੱਖਣ ਦਾ ਸਭ ਤੋਂ ਵੱਧ ਜਿਹੜਾ ਦਿਲਚਸਪੀ ਸੀ ਉਹ ਪੰਜਾਬੀਆਂ 'ਚ ਸੀ। ਉਸ ਵੇਲੇ ਦਾ ਰਿਕਾਰਡ ਕਹਿੰਦਾ ਕਿ ਪੰਜਾਬੀਆਂ ਪੰਜਾਬੀ ਸਭ ਤੋਂ ਵੱਧ ਸਾਇੰਸ ਦੇ ਵਿੱਚ ਇੰਟਰਸਟਡ ਸੀ। ਸੋ ਉਹਦਾ ਇਹ ਇੰਟਰਸਟ ਹੈ ਬੰਦੇ ਦਾ ਕਿ ਮੈਂ ਕਿਵੇਂ ਸਾਇੰਸ ਆ ਜਿਹੜੀ ਉਹ ਆਮ ਲੋਕਾਂ ਤੱਕ ਪਹੁੰਚਾਵਾਂ, ਪੰਜਾਬੀਆਂ ਤੱਕ ਪਹੁੰਚਾਵਾਂ। ਉਹਦੇ ਲਈ ਉਹ ਜਿਹੜਾ ਫਿਲਮ ਹੈ, ਫਿਲਮ ਦਾ ਉਸ ਵੇਲੇ ਜਿਹੜਾ ਰੂਪ ਹੈ ਉਹ ਸਲਾਈਡ ਸ਼ੋਅ ਸੀ, ਮੂਵਿੰਗ ਫਿਲਮ ਨਹੀਂ ਸੀ, ਮੋਸ਼ਨ ਪਿਕਚਰ ਨਹੀਂ ਸੀ ਹੁੰਦੀ, ਸਲਾਈਡਾਂ ਦਿਖਾਈਆਂ ਜਾਂਦੀਆਂ ਸੀ। ਸੋ ਉਹ ਕੀ ਕਰਦਾ ਕਿ ਜਿਹੜੇ ਔਜ਼ਾਰ ਜਿਹੜੇ ਸਾਇੰਸਦਾਨ ਬਣਾ ਰਹੇ ਨੇ, ਨਵੇਂ ਦੂਰਬੀਨ ਬਣਾ ਰਹੇ ਨੇ ਜਾਂ ਉਹ ਉਹ ਪਿੰਡਾਂ 'ਚ ਜਾਂਦਾ ਤੇ ਸਲਾਈਡ ਸ਼ੋਅ ਦਿਖਾਉਂਦਾ ਕਿ ਆਹ ਨਵਾਂ ਔਜ਼ਾਰ ਆਇਆ, ਤੁਸੀਂ ਇਹਦਾ ਕੀ ਨਾਂ ਰੱਖੋਗੇ। ਜਿਵੇਂ ਉਹਨੇ ਇੱਕ ਇਲੈਕਟ੍ਰਿਕ ਪਲੇਟ ਦਾ ਲੋਕਾਂ ਨੂੰ ਜਾ ਕੇ ਦਿਖਾਇਆ।